ਬੜਾ ਹੀ ਸ਼ੁਕਰਾਨਾ ਵਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਜਿਨ੍ਹਾਂ ਦਾ ਪ੍ਰਕਾਸ਼ ਇਸ ਜੱਗ ਤੇ ਹੋਇਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ, ਅੰਧੇਰਾ ਛੁਪਿਆ। ਅੰਧੇਰਾ ਕਿਹੜਾ? ਕਿ ਉਹ ਵਾਲਾ ਅੰਧੇਰਾ ਜਿਹੜਾ ਰਾਤ ਨੂੰ ਹੁੰਦਾ ਤੇ ਦਿਨੇ ਚਾਨਣ ਹੋ ਜਾਂਦਾ ਵਾ, ਉਹ ਵਾਲਾ ਅੰਧੇਰਾ ਨਹੀਂ, ਵਹਿਮ ਭਰਮ ਦਾ ਅੰਧੇਰਾ, ਜਾਤ ਪਾਤ ਦੇ ਊਚ ਨੀਚ ਦੇ ਜੰਜਾਲ ਦਾ ਅੰਧੇਰਾ। ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਹੁਣ ਜੇਕਰ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਪੜ੍ਹੀ ਜਾਵੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ, ਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਜਗਨਨਾਥਪੁਰੀ ਜਾਂਦੇ ਨੇ। ਜਗਨਨਾਥਪੁਰੀ ਜਾ ਕੇ ਉੱਥੇ ਦੇਖਦੇ ਨੇ ਕਿ ਇੱਥੇ ਆਰਤੀ ਹੋ ਰਹੀ ਹੈ, ਟੱਲੀਆਂ ਖੜਕਾ ਕੇ ਆਰਤੀ ਕੀਤੀ ਜਾ ਰਹੀ ਹੈ, ਜੋਤਾਂ ਜਗਾ ਕੇ, ਦੀਵੇ ਜਗਾ ਕੇ ਆਰਤੀ ਕੀਤੀ ਜਾ ਰਹੀ ਹੈ। ਪਰ ਗੁਰੂ ਨਾਨਕ ਸਾਹਿਬ ਜਾ ਕੇ ਉਸ ਆਰਤੀ ਦਾ ਖੰਡਨ ਕਰਕੇ ਤੇ ਉਪਦੇਸ਼ ਦੇ ਕੇ ਆਉਂਦੇ ਨੇ ਬਾਣੀ ਦੇ ਵਿੱਚੋਂ ਕਿ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਹੁਣ ਜੇਕਰ ਇਸ ਆਰਤੀ ਨੂੰ ਆਪਾਂ ਵਿਚਾਰੀਏ, ਪੜ੍ਹੀਏ, ਗਗਨ ਮੈਂ ਥਾਲ ਰਵੇ ਇਸ ਆਰਤੀ ਦੇ ਅਰਥ ਕਰੀਏ, ਤਾਂ ਸਾਨੂੰ ਪਤਾ ਲੱਗਦਾ ਵਾ ਕਿ ਇਹ ਆਰਤੀ ਉਸ ਆਰਤੀ ਦਾ ਭਰਵਾਂ ਖੰਡਨ ਕਰਦੀ ਹੈ। ਪਰ ਅੱਜ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਪਦੇਸ਼ ਨੇ ਇਸ ਚੀਜ਼ ਤੋਂ ਰੋਕਿਆ ਹੋਵੇ, ਅੱਜ ਤੁਸੀਂ ਧਿਆਨ ਮਾਰ ਲਓ ਕਿੰਨਿਆਂ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਉਸੇ ਤਰ੍ਹਾਂ ਆਰਤੀ ਉਤਾਰੀ ਜਾ ਰਹੀ ਹੈ। ਤੇ ਲਪਟਾ ਕੀ ਪਾਉਂਦੇ ਆ? ਅਸੀਂ ਜੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਉਹ ਭਾਈ ਉਹਦੇ ਅਰਥ ਵੀ ਤੇ ਪੜ੍ਹ ਲਓ ਨਾ ਕਿ ਆਰਤੀ ਦਾ ਅਰਥ ਕੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਹਵਨ ਕਰਨ ਤੋਂ ਰੋਕਿਆ। ਤੁਸੀਂ ਧਿਆਨ ਦਿੱਤਾ ਹੋਵੇ, ਸਨਾਤਨ ਮਤ ਦੇ ਵਿੱਚ ਸੱਤ ਲਾਵਾਂ ਲੈਂਦੇ ਆ ਤੇ ਫੇਰ ਸਮਝਦੇ ਆ ਕਿ ਫੇਰ ਆਨੰਦ ਕਾਰਜ ਹੋਇਆ ਵਾ। ਪਰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ ਚਾਰ ਲਾਵਾਂ ਸੂਹੀ ਰਾਗ ਦੇ ਵਿੱਚ ਉਚਾਰ ਕੇ ਸਾਨੂੰ ਉਸ ਬਾਹਮਣ ਮਤ ਦੇ ਜੂਲੇ ਦੇ ਹੇਠਾਂ ਵੀ ਚੰਗੀ ਤਰ੍ਹਾਂ ਸਾਨੂੰ ਕੱਢ ਲਿਆ। ਤੇ ਅੱਜ ਕੁਝ ਆਪਣੇ ਆਪ ਨੂੰ ਨਿਹੰਗ ਸਿੰਘ ਅਖਵਾਉਣ ਵਾਲੇ ਉੱਥੇ ਬੈਠ ਕੇ ਆਰਤੀ ਕਰ ਰਹੇ ਹੁੰਦੇ ਆ। ਮੈਂ ਬੇਨਤੀ ਕਰ ਦੇਵਾਂ, ਇਹ ਲੋਕ ਅਸਲ ਵਿੱਚ ਇਹ ਸਮਝਦੇ ਆ, ਇਹਨਾਂ ਲੋਕਾਂ ਦਾ ਇਹ ਕਹਿਣਾ ਵਾ ਕਿ ਸਿੱਖ ਹਿੰਦੂ ਆ।
ਪਰ ਮੈਂ ਬਾਣੀ ਦੇ ਵਿੱਚੋਂ ਇਹਨਾਂ ਨੂੰ ਜਵਾਬ ਦੇ ਦੇਵਾਂ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਸੰਤ ਜਰਨੈਲ ਸਿੰਘ ਜੀ ਦਾ ਪੜ੍ਹਿਓ, ਸੰਤ ਜਰਨੈਲ ਸਿੰਘ ਜੀ ਨੇ ਪਹਿਲੀ ਆਵਾਜ਼ ਇਹ ਉਠਾਈ ਆ ਕਿ ਵੀ ਆਰ ਡਿਫਰੈਂਟ, ਅਸੀਂ ਵੱਖਰੇ ਹਾਂ ਹਿੰਦੂਆਂ ਨਾਲੋਂ। ਅਸੀਂ ਉਹ ਵਾਲੇ ਹਿੰਦੂ ਨਹੀਂ ਜਿਹੜੇ ਗਾਇਤਰੀ ਪੜ੍ਹੀਏ, ਅਸੀਂ ਉਹ ਵਾਲੇ ਮੁਸਲਮਾਨ ਨਹੀਂ ਜਿਹੜੇ ਕਲਮਾ ਪੜ੍ਹੀਏ। ਅਸੀਂ ਗੁਰੂ ਨਾਨਕ ਦੇ ਸਿੱਖ ਹਾਂ ਤੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰਿ ਨਾਮ ਧਿਆਵੈ। ਅਸੀਂ ਉਹ ਗੁਰੂ ਕੇ ਸਿੱਖ ਹਾਂ। ਗੁਰੂ ਕੇ ਸਿੱਖ ਦਾ ਕੰਮ ਕੇਵਲ ਇੰਨਾ ਵਾ, ਬਾਣੀ। ਬਾਣੀ ਤੋਂ ਵੱਡੀ ਕੋਈ ਆਰਤੀ ਨਹੀਂ, ਬਾਣੀ ਤੋਂ ਵੱਡਾ ਕੋਈ ਹਵਨ ਨਹੀਂ, ਬਾਣੀ ਤੋਂ ਵੱਡਾ ਕੋਈ ਵਿਧੀ ਵਿਧਾਨ ਨਹੀਂ। ਸੰਸਾਰ ਤੇ ਆਉਂਦੀ ਕਾਰ ਆਇਓ ਸੁਣਨ ਪੜਨ ਕਉ ਬਾਣੀ। ਪਰ ਅਸਲ ਵਿੱਚ ਮੈਂ ਬੇਨਤੀ ਕਰ ਦਵਾਂ ਜੀ, ਇਹ ਜਿੰਨੀ ਬਾਣੀ ਦੀ ਵਿਆਖਿਆ ਵਾ, ਇਹ ਸਾਰੀ ਬਾਣੀ ਦਾ ਇਹਨਾਂ ਨੂੰ ਪਤਾ ਵਾ। ਇਹਦਾ ਮਤਲਬ ਇਹ ਨਹੀਂ ਵੀ ਇਹਨਾਂ ਨੂੰ ਪਤਾ ਨਹੀਂ ਆ, ਸਭ ਪਤਾ ਵਾ। ਪਰ ਜਦੋਂ ਏਜੰਸੀਆਂ ਇਹਨਾਂ ਦੇ ਮੂੰਹ ਦੇ ਵਿੱਚ ਪੈਸੇ ਪਾਉਂਦੀਆਂ ਨਾ ਮੋਟੇ, ਉਦੋਂ ਕਿੱਧਰ ਦੀ ਗੁਰਬਾਣੀ ਦੀ ਵਿਚਾਰਧਾਰਾ ਤੇ ਕਿੱਧਰ ਦੀ ਗੁਰਬਾਣੀ ਤੇ ਕਿੱਧਰ ਦਾ ਪੰਥ, ਉਦੋਂ ਮਾਫ ਕਰਨਾ ਸਾਰਾ ਕੁਝ ਭੁੱਲ ਜਾਂਦੇ ਏ। ਜਦੋਂ ਏਜੰਸੀਆਂ ਇਹਨਾਂ ਦੇ ਮੂੰਹ 'ਚ ਪੈਸੇ ਪਾਉਂਦੀਆਂ ਵਾ। ਆ ਭੀੜੀਆਂ ਪਜਾਮੀਆਂ ਵਾਲੇ ਨਾਮਧਾਰੀ, ਥੋੜ੍ਹੀ ਝਾਕ ਉਹਨਾਂ ਵੱਲ ਮਾਰ ਲਓ, ਕੀ ਉਹਨਾਂ ਨੂੰ ਪਤਾ ਨਹੀਂ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਾਅਦ ਗੁਰਤਾ ਗੱਦੀ ਕਿਸੇ ਤੋਂ ਨਹੀਂ ਆ? ਸਭ ਪਤਾ ਵਾ। ਪਰ ਜਦੋਂ ਏਜੰਸੀਆਂ ਇਹਨਾਂ ਦੇ ਮੂੰਹ ਦੇ ਵਿੱਚ ਪੈਸਾ ਪਾਉਂਦੀਆਂ ਵਾ, ਇਹਨਾਂ ਨੂੰ ਰਜਾਉਂਦੀਆਂ ਵਾ, ਇਹਨਾਂ ਦੀਆਂ ਜੇਬਾਂ ਹਰੀਆਂ ਕਰਦੀਆਂ ਵਾ, ਤੇ ਇਹ ਕਿੱਦਾਂ ਦਾ ਸਿਧਾਂਤ ਆਪਣੇ ਆਪ ਨੂੰ ਆਪੇ 12ਵਾਂ 13ਵਾਂ 14ਵਾਂ ਗੁਰੂ ਦੱਸਣ ਬਹਿ ਜਾਂਦੇ ਆ। ਹੁਣ ਸਵਾਲ ਸੰਗਤਾਂ ਦੇ ਮਨ ਦੇ ਵਿੱਚ ਆਏਗਾ ਕਿ ਏਜੰਸੀਆਂ ਪੈਸੇ ਦਿੰਦੀਆਂ ਕਿਉਂ ਆ, ਏਜੰਸੀਆਂ ਨੂੰ ਕੀ ਲੱਭਦਾ ਵਾ? ਤੇ ਏਜੰਸੀਆਂ ਅਸਲ ਵਿੱਚ ਇਸ ਗੱਲ ਤੋਂ ਡਰਦੀਆਂ ਵਾ ਕਿ ਕਿਤੇ ਗੁਰੂ ਕਾ ਸਿੱਖ ਗੁਰਬਾਣੀ ਨਾ ਪੜ੍ਹ ਕੇ ਵੇਖ ਲੇ, ਕਿਉਂਕਿ ਜੇ ਪਤਾ ਵਾ ਕਿ ਜੇ ਸਿੱਖ ਨੂੰ ਪਤਾ ਲੱਗ ਗਿਆ ਕਿ ਸਾਡਾ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਆ, ਤੇ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਵਾ। ਜਦੋਂ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਗਿਆ ਤੇ ਸਿੱਖ ਨੂੰ ਪਤਾ ਲੱਗ ਜਾਏਗਾ ਕਿ ਸੱਚਾਈ ਕੀ ਆ, ਰਿਐਲਿਟੀ ਕੀ ਆ, ਤੇ ਉਦੋਂ ਸਿੱਖ ਸਾਰੇ ਕਰਮ ਕਾਂਡਾਂ ਚੋਂ ਨਿਕਲ ਜਾਏਗਾ। ਪਰ ਅਸਲ ਵਿੱਚ ਫਿਰ ਏਜੰਸੀਆਂ ਨੇ ਇੱਥੇ ਦਿਮਾਗ ਲਾ ਕੇ ਸਾਡੇ ਵਿੱਚ ਐਸੇ ਭੀੜੀਆਂ ਪਜਾਮੀਆਂ ਵਾਲੇ ਫਿੱਟ ਕਰਤੇ, ਨਾਮਧਾਰੀਏ ਫਿੱਟ ਕਰਤੇ, ਜਿਹੜੇ ਆਪਣੇ ਆਪ ਨੂੰ 12ਵਾਂ 13ਵਾਂ 14ਵਾਂ ਗੁਰੂ ਦੱਸ ਕੇ ਤੇ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਬਣ ਗਏ। ਤੇ ਇਹਨਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਵਾਲੇ ਬੰਨੇ ਜਾਣ ਹੀ ਨਹੀਂ ਦਿੱਤਾ। ਪਤਾ ਇਹਨਾਂ ਨੂੰ ਸਭ ਆ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਗੁਰਤਾ ਗੱਦੀ ਕਿਸੇ ਤੋਂ ਨਹੀਂ ਆ, ਪਰ ਸਵਾਲ ਗੱਲ ਘੁੰਮ ਫਿਰ ਕੇ ਉੱਥੇ ਆ ਗਈ, ਜਦੋਂ ਏਜੰਸੀਆਂ ਪੈਸੇ ਪਾਉਂਦੀਆਂ ਮੂੰਹ 'ਚ, ਫਿਰ ਇਹ ਸਭ ਭੁੱਲ ਜਾਂਦੇ ਆ, ਸਭ ਵਿਸਾਰ ਦਿੰਦੇ ਆ।
ਤੇ ਸਾਨੂੰ ਫਿਰ ਮਿਸ਼ਨਰੀ ਪ੍ਰਚਾਰਕਾਂ ਨੂੰ ਕੀ ਕਹਿਣਗੇ? ਲਓ ਜੀ, ਇਹ ਤਾਂ ਕੌਮ ਦੇ ਗੱਦਾਰ ਆ। ਤਾਂ ਮੈਂ ਇੱਕ ਬੇਨਤੀ ਕਰਦਾ ਹੁੰਦਾ ਵਾਂ, ਗੁਰੂ ਦੀ ਹਜ਼ੂਰੀ ਦੇ ਵਿੱਚ ਮੈਂ ਬੇਨਤੀ ਕਰ ਦਵਾਂ, ਹਵਨ ਤੇ ਤੁਸੀਂ ਲੋਕਾਂ ਨੇ ਕਰ ਲਏ ਆ, ਆਰਤੀਆਂ ਕਰਨ ਤੋਂ ਗੁਰੂ ਸਾਹਿਬ ਜਗਨਨਾਥਪੁਰੀ ਜਾ ਕੇ ਰੋਕਦੇ ਆ, ਆਰਤੀਆਂ ਵੀ ਤੁਸੀਂ ਕਰ ਲਈਆਂ ਵਾ, ਹੁਣ ਤੇ ਕੇਵਲ ਜਨੇਊ ਦੀ ਰਸਮ ਰਹਿ ਗਈ ਆ, ਜਨੇਊ ਹੀ ਪਾ ਲਓ। ਜੇਕਰ ਇਹ ਮਿਸ਼ਨਰੀ ਪ੍ਰਚਾਰਕ ਸੱਚ ਆ, ਮੈਂ ਗੁਰੂ ਦੀ ਹਜ਼ੂਰੀ ਵਿੱਚ ਬੇਨਤੀ ਕਰਾਂ, ਜੇਕਰ ਮਿਸ਼ਨਰੀ ਕਾਲਜਾਂ ਦੇ ਪ੍ਰਚਾਰਕ ਨਾ ਹੋਣ ਤੇ ਇਹ ਲੋਕ ਜਨੇਊ ਪਾ ਕੇ ਤੁਰੇ ਫਿਰਨ। ਇੱਕ ਉਹ ਸਾਡੇ ਵਿੱਚ ਬਹਿਰੂਪੀਆ ਤੁਰਿਆ ਫਿਰਦਾ ਵਾ, ਉਹ ਜਿਹੜਾ ਲੰਗਰ ਲਾਲੇ ਪਹੁੰਚਦਾ ਰਾਮ ਮੰਦਰ ਬਣੇ ਦੇ। ਚੱਲ ਭਾਈ ਠੀਕ ਆ, ਹਿੰਦੂ ਭਰਾਵਾਂ ਦਾ, ਹਿੰਦੂ ਵੀਰਾਂ ਦਾ ਅਯੋਧਿਆ ਵਿਖੇ ਸ਼੍ਰੀ ਰਾਮਚੰਦਰ ਜੀ ਦਾ ਮੰਦਰ ਬਣਿਆ ਵਾ, ਤੁਸੀਂ ਲੰਗਰ ਲੈ ਕੇ ਪਹੁੰਚੋ, ਕੋਈ ਸਾਨੂੰ ਹਰਜ ਨਹੀਂ। ਪਰ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਇਹ ਬਾਪੂ ਉਦੋਂ ਕਿੱਥੇ ਸੀ? ਉਹ ਬਾਬਾ ਉਦੋਂ ਕਿੱਥੇ ਸੀ? ਉਦੋਂ ਉਹਨੇ ਦੁੱਧ ਦੇ ਲੰਗਰ ਨਾ ਲਾਏ। ਇੰਨੇ ਸ਼ਹੀਦੀ ਦਿਹਾੜੇ ਚੱਲੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ਹੀਦੀ ਦਿਹਾੜਾ ਆਇਆ, ਗੁਰਦੁਆਰਾ ਸੀਸਗੰਜ ਸਾਹਿਬ ਵਿੱਚ ਉਸ ਬੰਦੇ ਨੇ ਉਦੋਂ ਲੰਗਰ ਨਾ ਲਾਤਾ। ਮੈਂ ਬੇਨਤੀ ਕਰਦਾ ਵਾਂ, ਅਸਲ ਵਿੱਚ ਇਹਨਾਂ ਲੋਕਾਂ ਨੂੰ ਪਤਾ ਸਭ ਆ ਕਿ ਗੁਰਬਾਣੀ ਦੀ ਵਿਚਾਰਧਾਰਾ ਕੀ ਆ। ਗੁਰਬਾਣੀ ਸਾਨੂੰ ਬੁੱਤ ਪ੍ਰਸਤੀ ਤੋਂ, ਮੂਰਤੀ ਪੂਜਾ ਤੋਂ ਰੋਕਦੀ ਆ। ਅਸਲ ਵਿੱਚ ਉਹਨਾਂ ਲੋਕਾਂ ਨੂੰ ਪਤਾ ਜ਼ਰੂਰ ਆ ਕਿ ਗੁਰਬਾਣੀ ਮੂਰਤੀ ਪੂਜਾ ਤੋਂ ਰੋਕਦੀ ਆ, ਗੁਰਬਾਣੀ ਦੀ ਵਿਚਾਰਧਾਰਾ ਕੀ ਆ, ਸਾਡੇ ਨਾਲੋਂ ਜ਼ਿਆਦਾ ਪਤਾ ਉਹਨਾਂ ਨੂੰ। ਪਰ ਸਵਾਲ ਮੈਂ ਬੇਨਤੀ ਫੇਰ ਉੱਥੇ ਘੁਮਾ ਫਿਰਾਏ ਕਰਾਂ, ਜਦੋਂ ਏਜੰਸੀਆਂ ਪੈਸੇ ਪਾਉਂਦੀਆਂ ਮੂੰਹ 'ਚ, ਉਦੋਂ ਕਿੱਧਰ ਦਾ ਸਿਧਾਂਤ ਤੇ ਕਿੱਧਰ ਦੀ ਵਿਚਾਰਧਾਰਾ। ਅੱਛਾ, ਦੂਜੇ ਨੰਬਰ ਤੇ ਉਹ ਜਿਹੜਾ ਬਾਬਾ ਲੰਗਰ ਲੈ ਕੇ ਪਹੁੰਚਿਆ ਸੀ, ਉਹ ਕੰਮਕਾਰ ਕੋਈ ਨਹੀਂ ਕਰਦਾ, ਤਾਂ ਵੀ ਉਸ ਬੰਦੇ ਦੇ ਕੋਲ 2 ਲੱਖ ਦਾ ਮੋਬਾਇਲ ਆ ਤੇ 50 ਲੱਖ ਦੀ, 70 ਲੱਖ ਦੀ ਕੋਲ ਫੋਰਚੂਨਰ ਆ, ਤੇ ਤਾਂ ਵੀ ਉਹ ਬੰਦਾ ਪਤਾ ਕੀ ਕਹਿੰਦਾ, ਅਸੀਂ ਤੇ ਗਰੀਬ ਬੰਦੇ ਆ। ਤੇ ਕੋਈ ਕੰਮਕਾਰ ਉਹ ਨਾ ਕਰੇ, ਕੋਈ ਕੰਮ ਨੂੰ ਹੱਥ ਉਹ ਨਾ ਲਾਵੇ, ਡੱਕਾ ਤੋੜ ਕੇ ਦੋਹਰਾ ਨਾ ਕਰੇ। ਤੇ ਅੱਗੇ ਤੁਸੀਂ ਆਪ ਦੱਸ ਦਿਓ ਕਿ RSS ਦੇ ਬੰਦੇ ਹੈਗੇ ਆ ਕਿ ਨਹੀਂ ਹੈਗੇ। ਤੁਹਾਨੂੰ ਪਤਾ ਲੱਗ ਗਿਆ ਹੋਣਾ ਮੈਂ ਗੱਲ ਕਿਹਦੀ ਕਰਦਾ ਵਾਂ, ਜਿਹਨੂੰ ਨਹਾਉਣ ਤੋਂ ਡਰ ਲੱਗਦਾ ਵਾ। ਉਹ ਮੱਕੜ ਸਾਹਿਬ ਨੇ ਪੁੱਛਿਆ ਸੀ ਨਾ ਇੱਕ ਪੋਡਕਾਸਟ ਵਾਲੇ ਭਰਾ ਨੇ ਕਿ ਨਹਾ ਕੇ ਆਏ ਹੋ? ਆਂਦਾ ਨਹੀਂ, ਜ਼ਰੂਰੀ ਨਹੀਂ ਹੈਗਾ। ਤਾਂ ਸਿੱਖ ਦਾ ਸਿਧਾਂਤ ਕੀ ਆ ਕਿ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਿਤਨੇਮ ਕਰਨਾ, ਗੁਰੂ ਘਰ ਜਾ ਕੇ ਨਤਮਸਤਕ ਹੋਣਾ, ਫੇਰ ਆਪਣੀ ਕਿਰਤ ਕਰਨੀ। ਤੇ ਕਿਰਤ ਕਰਦਿਆਂ ਵੀ ਉੱਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ।
ਵੰਡ ਛਕਣਾ, ਖਾਵੇਂ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਧ ਰੋਜਾਈ, ਵੰਡ ਕੇ ਵੀ ਛਕਣਾ। ਪਰ ਅਸਲ ਵਿੱਚ ਇਹਨਾਂ ਲੋਕਾਂ ਨੂੰ ਇਹ ਸਿਧਾਂਤ ਦਾ ਪਤਾ ਵਾ, ਤਾਂ ਵੀ ਜਦੋਂ ਏਜੰਸੀਆਂ ਪੈਸੇ ਪਾਉਂਦੀਆਂ ਮੂੰਹ 'ਚ, ਉਦੋਂ ਕਿੱਧਰ ਦਾ ਸਿਧਾਂਤ, ਸਾਰਾ ਕੁਝ ਮਾਫ ਕਰਨਾ ਭੁੱਲ ਜਾਂਦੇ ਆ। ਇਹਦੇ ਸਿੱਖ ਨੂੰ ਜਾਗਰੂਕ ਹੋਣਾ ਪਊਗਾ, ਸਿੱਖ ਨੂੰ ਜਾਗਰੂਕ ਹੋਣਾ ਪਊਗਾ ਕਿ ਜੋ ਕੁਝ ਹੋ ਰਿਹਾ ਵਾ ਇਹ ਗਲਤ ਹੋ ਰਿਹਾ ਵਾ। ਤੇ ਕਮਾਲ ਦੀ ਗੱਲ, ਸਾਡੇ ਸੰਤ ਸਮਾਜ ਵੀ ਚੁੱਪ ਕੀਤੇ ਰਹਿੰਦੇ ਆ। ਜਿਹੜੇ ਸੰਤ ਸਮਾਜ ਬਲਾਤਕਾਰੀਆਂ ਦੇ ਹੱਕ 'ਚ ਇਕੱਠੇ ਹੁੰਦੇ, ਉਹ ਸੰਤ ਸਮਾਜ ਵੀ ਚੁੱਪ ਰਹਿੰਦੇ ਅੱਗੋਂ ਪਿੱਛੋਂ। ਉਹ ਬਸ ਉਹ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੇ ਵੀ ਚੁੱਪ ਰਹਿੰਦੇ ਆ। ਉਹਨਾਂ ਦਾ ਸਿਰਫ ਉਦੋਂ ਇਕੱਠ ਹੋਣਾ ਹੁੰਦਾ ਵਾ ਜਦੋਂ ਬਲਾਤਕਾਰੀਆਂ ਦੇ ਹੱਕ ਦੇ ਵਿੱਚ ਬੋਲਣਾ ਹੋਵੇ। ਇੱਥੇ ਹਰ ਇੱਕ ਸਿੱਖ ਨੂੰ ਜਾਗਣਾ ਪਊਗਾ। ਤੁਸੀਂ ਈਸਾਈਆਂ ਵੱਲ ਵੇਖ ਲਓ, ਸਮਾਂ ਆਪਣੇ ਕੋਲ ਸੀਮਤ ਆ, ਈਸਾਈਆਂ ਵੱਲ ਵੇਖ ਲਓ। ਈਸਾਈ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਆਪਣਾ ਲਿਟਰੇਚਰ ਵੰਡਦੇ ਆ। ਤੁਸੀਂ ਟ੍ਰੇਨਾਂ ਦੇ ਵਿੱਚ ਹੋਵੋਗੇ, ਈਸਾਈ ਤਾਂ ਵੀ ਆਪਣਾ ਲਿਟਰੇਚਰ ਦੇਣਗੇ। ਉਹਦਾ ਕਾਰਨ ਜੇ ਆਪਾਂ ਕਹਿ ਤਾ ਕਿ ਨਹੀਂ ਬਈ ਸਾਡੇ ਕਿਸੇ ਕੰਮ ਨਹੀਂ ਆ, ਅਸੀਂ ਪੜ੍ਹਨਾ ਨਹੀਂ ਆ ਇਹ, ਉਹਨਾਂ ਨੇ ਤਾਂ ਵੀ ਸਾਡੇ ਹੱਥ ਦੇ ਵਿੱਚ ਫੜਾ ਜਾਣਾ ਵਾ ਤੇ ਕੀ ਕਹਿਣਾ ਵਾ, ਤੁਸੀਂ ਭਾਵੇਂ ਨਹੀਂ ਫੜਨਾ, ਤੁਸੀਂ ਭਾਵੇਂ ਨਹੀਂ ਪੜ੍ਹਨ ਜੋਗੇ, ਤਾਂ ਵੀ ਰੱਖ ਲਓ। ਉਹਦਾ ਕਾਰਨ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੇ ਬੱਚੇ ਕਿਤੇ ਘਰ ਦੇ ਵਿੱਚ ਵੇਖਣਗੇ ਕਿ ਈਸਾਈਆਂ ਦਾ ਇਤਿਹਾਸ ਪਿਆ ਵਾ, ਈਸਾਈਆਂ ਦੀ ਕਿਤਾਬ ਪਈ ਆ, ਤੇ ਤੁਹਾਡੇ ਬੱਚੇ ਉਹਨਾਂ ਦਾ ਮਾਈਂਡ ਦੇ ਵਿੱਚ ਇਹ ਗੱਲ ਆਏਗੀ ਕਿ ਸਾਡੇ ਬਾਪ ਦਾਦਿਆਂ ਦਾ ਈਸਾਈ ਧਰਮ ਦੇ ਨਾਲ ਜ਼ਰੂਰ ਕੁਝ ਲਿੰਕ ਰਿਹਾ ਹੋਵੇਗਾ। ਇੱਥੇ ਮੇਰੀ ਹੱਥ ਜੋੜ ਕੇ ਬੇਨਤੀ ਵੀ ਆਪਣੇ ਘਰਾਂ ਦੇ ਵਿੱਚ ਗੁਰਬਾਣੀ ਦੀਆਂ ਸੈਂਚੀਆਂ ਲਿਆ ਕੇ ਰੱਖੋ, ਪੋਥੀਆਂ ਲਿਆ ਕੇ ਰੱਖੋ, ਸਮਾਂ ਕੱਢ ਕੇ ਪੜ੍ਹਿਆ ਵੀ ਕਰੋ, ਸਮਾਂ ਕੱਢ ਕੇ ਪੜ੍ਹਿਆ ਕਰੋ, ਬਾਣੀ ਆਪ ਪੜ੍ਹੋ, ਇਤਿਹਾਸ ਦੀਆਂ ਕਿਤਾਬਾਂ, ਲਿਟਰੇਚਰ ਫ੍ਰੀ ਦੇ ਵੰਡ ਰਹੇ ਸਾਡੇ ਮਿਸ਼ਨਰੀ ਕਾਲਜਾਂ ਵਾਲੇ, ਫ੍ਰੀ ਲਿਟਰੇਚਰ ਵੰਡੇ ਜਾ ਰਹੇ ਆ। ਆਪ ਗੁਰਬਾਣੀ ਪੜ੍ਹੋ, ਆਪ ਇਤਿਹਾਸ ਪੜ੍ਹੋ, ਸਾਨੂੰ ਪਤਾ ਲੱਗੇ ਕਿ ਇਨਸਾਨ ਦੇ ਜਨਮ ਲੈਣ ਦਾ ਮਨੋਰਥ ਕੀ ਆ। ਕਦੀ ਸੋਚ ਕੇ ਵੇਖੀ ਇਹ ਗੱਲ ਤੁਸੀਂ? ਗਿਆਨੀ ਮੈਂ 2 ਮਿੰਟ ਹੋਰ ਲਵਾਂਗਾ। ਕਦੀ ਸੋਚ ਕੇ ਵੇਖੀ ਇਹ ਗੱਲ ਤੁਸੀਂ ਕਿ ਇਨਸਾਨ ਦੁਨੀਆ ਤੇ ਜਨਮ ਹੋਇਆ, 84 ਲੱਖ ਦਾ ਗੇੜ ਕੱਟ ਕੇ ਇਨਸਾਨ ਦਾ ਜਨਮ ਹੋਇਆ, ਆਪਾਂ ਜਨਮੇ ਕੀ ਲੈਣ ਆ, ਸੰਸਾਰ ਤੇ ਆਏ ਕੀ ਲੈਣ ਆ? ਬਾਣੀ ਹਵਾਲਾ ਭਰਦੀ ਆ, ਆਇਓ ਸੁਣਨ ਪੜ੍ਹਨ ਕੋ ਬਾਣੀ, ਬਾਣੀ ਪੜ੍ਹਨ ਆਏ ਆ, ਬਾਣੀ ਸੁਣਨ ਆਏ ਆ। ਪਰ ਆ ਕੇ ਕੀਤਾ ਕੀ? ਕਰਮ ਕਾਂਡਾਂ 'ਚ ਫਸੇ। ਆ ਕੇ ਕੀਤਾ ਕੀ? ਵਹਿਮਾਂ ਭਰਮਾਂ ਦੇ ਜੰਜਾਲ ਦੇ ਵਿੱਚ ਫਸੇ। ਸਵੇਰ ਦਾ ਭੁੱਲਿਆ ਸੋ ਸ਼ਾਮ ਨੂੰ ਘਰ ਵਾਪਸ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ।